ਸੀ ਢਾਂਡੀ ਨਛੱਤਰ ਢਾਂਡੀ ਉਦੋਂ।
ਆਲਮ ਵਾਲੇ ਦਾ। ਹਾਂ,
ਨਛੱਤਰ ਢਾਂਡੀ ਸੀ।
ਹਾਂ, ਉਹ ਉਦੋਂ ਬੂਟਾ ਗੁੱਸੇ ਹੋਇਆ
ਨਛੱਤਰ ਢਾਂਡੀ।
ਹਾਂ,
ਉਹਨੂੰ ਕਾਹਦਾ ਕੋਚ ਬਣਾਇਆ?
ਕਬੱਡੀ ਦਾ। ਉਹ ਹਾਂ, ਬੂਟਾ ਆਂਦਾ ਮੇਰੇ ਨਾਲ ਖੇਡੇ ਇਹ ਕੱਲੇ ਨਾਲ
ਪੂਰਾ ਦਾ।
ਨਹੀਂ, ਜਿਹੜਾ
ਕੱਲਾ।
ਹਾਂ,
ਢਾਂਡੀ ਦਾ ਦੱਸਦੇ ਬਹੁਤ ਤਕੜਾ ਸੀਗਾ।
ਤੇ ਢਾਂਡੀ ਦੇ ਪੁੱਠ ਲਵਾ ਦਿੰਦਾ ਬੂਟਾ, ਪੁੱਠਾ ਕਰਕੇ ਮਾਰਦਾ ਸੀ,
ਅਹ, ਤੇ ਤੇ ਦਾ
ਬੂਟੇ ਨੂੰ ਕਹਿੰਦਾ, ਬੂਟਾ ਇਹ ਕਹਿੰਦਾ
ਰੁਕਦਾ ਹੀ ਨਹੀਂ ਉਦੋਂ, ਨਾ ਫੜਿਆ ਰਹਿੰਦਾ ਸੀ ਤੇ ਨਾ।
ਤੇ ਮਰਾਸੀ ਦਾਦਾ ਸੀ ਕਪੂਰਿਆਂ ਦਾ, ਢਾਂਡੀ ਦੇ ਨਾਲ ਨਾ ਕਪੂਰਿਆਂ ਦਾ ਦਾਦਾ ਸੀਗਾ ਬ- ਬ- ਮਰਾਸੀ ਕਪੂਰਿਆਂ ਦੇ ਨਾਲ, ਢਾਂਡੀ ਦੇ ਨਾਲ।
ਉਹ ਆਂਦਾ ਕਿੱਲਾ ਕਿੱਲਾ ਲਾ ਲਵੇ ਮੇਰੇ ਨਾਲ, ਮੇਰੇ ਕੋਲ ਕਿੱਲਾ ਇੱਕ ਹੀ ਹੈ।
ਹਾਂ, ਮਰਾਸੀ ਦਾ- ਦਾਦਾ ਸੀਗਾ ਤੇ ਬਹੁਤ ਪ੍ਰੋਗਰਾਮ।
ਆ ਫਰੀਦਕੋਟ ਤੋਂ ਮੈਚ ਹੋਇਆ, ਗੁਰਚਰਨ ਸਿੰਘ ਨੇ ਦੋ ਮੈਚ ਕਰਾਏ ਆ। ਢਾਂਡੀ ਨੂੰ ਆਂਦਾ ਮੇਰੀ ਕੁਰਸੀ ਜਾਂਦੀ ਹੈ ਤੇ ਜੇ ਹਾਰ ਗਿਆ ਤਾਂ ਤੂੰ ਬੇਇੱਜ਼ਤੀ ਐਡੀ ਮੇਰੀ ਕੁਰਸੀ ਜਾਂਦੀ ਕਿਹਾ ਸੀ।
ਨਹੀਂ, ਜਿਹੜਾ ਜਿਹੜਾ ਬੂਟਾ ਸੀਗਾ ਨਛੱਤਰ ਢਾਂਡੀ ਨਾਲੋਂ ਤਕੜਾ ਸੀ।
ਹਾਂ,
ਤੇ ਹੋਰ ਉਹਨੂੰ ਕਹਿੰਦਾ ਮੇਰੇ ਕੋਲ ਇੱਕੋ ਕਿੱਲਾ ਹੈ।
ਹਾਂ,
ਤੇ ਨਛੱਤਰ ਢਾਂਡੀ ਦਾ ਤਾਂ ਨਾਂ ਬਹੁਤ ਹੈ ਤੇ ਬੂਟੇ ਦਾ ਨਾਂ ਹੈ ਨਹੀਂ, ਇਹ ਕੀ ਗੱਲ ਹੈ?
ਇਹ ਬੂਟਾ ਫੌਜ 'ਚ ਸੀਗਾ ਨਾ, ਇਹਨੂੰ ਜਾਣਦੇ ਘੱਟ ਸੀ, ਉਹ ਨਛੱਤਰ ਢਾਂਡੀ ਨੂੰ ਜਾਣਦੇ ਸੀ ਬਸ ਇੰਨਾ ਫਰਕ।
ਉਹਨੂੰ ਬਾਅਦ 'ਚ ਉਹ ਉਹ ਥੋੜੇ ਉਹ ਮੇ- ਮੇਲੇ ਬਾਹਲੇ ਲਾਉਂਦਾ ਸੀ।
ਜਿਵੇਂ ਰਾਜੇ ਆਣੀਆਂ ਨੂੰ ਜਾਣਦੇ ਬਿੱਲੂ ਨੂੰ, ਜਿਵੇਂ ਰਾਜੇ ਆਣੀਆਂ ਬਿੱਲੂ ਨੂੰ ਜਾਣਦੇ ਸੀ,
ਹੈਂ?
ਬਿੱਲੂ ਨੂੰ ਜਾਣਦੇ।
ਹਾਂ, ਉਹ ਮੇਲੇ ਬਾਹਲੇ ਲਾਉਂਦਾ ਸੀ ਬੂ-
ਤੇ ਬਿੱਲੂ ਰਾਜੀ ਆਨੀਆਂ ਤੋਂ ਪਹਿਲਾਂ ਹੋਇਆ?
ਇਹ ਨਾਲ ਹੀ ਸੀ ਇਹਨਾਂ ਦੇ,
ਪਹਿਲਾਂ ਸਰਦਾਰੇ ਫੌਜੀ
ਆਹੋ
ਇਹਨਾਂ ਦੇ ਨਾਲ ਹੀ ਸੀਗਾ।
ਵੇਲੇ ਹੋਇਆ।
ਆਹੋ ਆਹੋ।
ਨਹੀਂ ਨਹੀਂ, ਇਹਨਾਂ ਦੇ ਨਾਲ ਹੀ ਸੀਗਾ,
ਸਰਦਾਰੇ ਫੌਜੀ ਵੇਲੇ ਹੀ
ਇਹਨਾਂ-
ਨਛੱਤਰ ਢਾਂਡੀ ਹੋਣਾ ਦੇ ਨਾਲ ਹੀ ਆ।
ਨਛੱਤਰ ਢਾਂਡੀ ਉਹਨਾਂ ਦੇ ਨਾਲ ਸੀ ਬਿੱਲੂ।
ਹਾਂ, ਇਹਨਾਂ ਦੇ ਨਾਲ ਹੀ ਸੀਗਾ।
ਉਹ ਉਹ ਵੀ ਬਹੁਤ ਮਸ਼ਹੂਰ ਸੀ ਬਿੱਲੂ
ਮੈਂ ਨਾ
ਹਾਂ, ਬਿੱਲੂ, ਹਾਂ, ਰਾਜੇ
ਰਾਜੀਆਣੀਆਂ।
ਹਾਂ,
ਆਣੀਆਂ ਬੰਦਾ ਟੱਪ ਜਾਂਦਾ ਸੀ ਸਿੱਧਾ ਹੀ।
ਮੈਂ
ਨੰਜੀ ਵੈਰੋ ਕਹਿੰਦਾ ਸੀ।
ਹੂੰ।
ਅੱਛਾ।
ਮੈਂ ਰਾਜਿਆਂ ਨੇ ਦੋ ਵਾਰਾਂ ਪੈਲੀ ਵਾਹੁਣ ਗਿਆ।
ਇੱਕ ਮੰਗੀ ਸੀ, ਮੰਗੀ ਵੀ ਸੀ।
ਕੂਕਾ ਰੋਡਿਆਂ ਦਾ ਸੀ।
ਮੰਗੀ ਇੱਕ ਰੰਧਾਸੇ ਵਾਲਾ ਬੋਤਾ ਜਾਂ ਕੀ ਕਹਿੰਦੇ ਸੀ ਉਹਨੂੰ ਦੂਜੇ ਨਾਲ ਇੱਧਰਲਾ ਅੰਬਰਸਰੀਆ ਜਿਹੜੇ ਮਹਿਤਾ ਖੇਡਿਆ।
ਮੈਂ ਦੋ ਅੱਛਾ, ਗੱਲ ਸੁਣ, ਬਾਹਲੀ ਹੋ ਜਾਂਦੇ ਆ। ਮੈਂ ਦੋ ਵਾਰਾਂ ਪੈਲੀ ਵਾਹੁਣ ਗਿਆ ਰਾਜਿਆਂ ਨੇ ਤੇ ਮੈਨੂੰ ਆਂਦੇ ਨਾ ਬਿੱਲੂ ਦੇ ਬਿੱਲੂ ਦੇ ਦਰਸ਼ਨ ਕਰਾ ਕੇ ਲੈ ਕੇ ਤੈਨੂੰ ਆ ਜਾ।
ਚਲੋ ਵੇ
ਮਹਿਤੇ ਮਹਿਤਾ ਲਗਿਆ ਸੀਗਾ, ਮੈਂ ਜੀਤ ਹੋਣੀ ਲਗਾਈ, ਜੀਤ ਤੇ ਮਹਿਤਾ ਆਏ ਸੀਗੇ ਇਹਨੂੰ ਬੂਟੇ ਨੂੰ ਲੈਣ ਵਾਸਤੇ।
ਮਹਾਰਾਜ ਜੀ ਸੋਲੇ ਦਰਸ਼ਨ ਨਹੀਂ ਕੀਤੇ ਗਏ। ਬਿੱਲੂ ਕਾਇਮ ਸੀ ਉਦੋਂ ਤੇ ਦੋ ਵਾਰਾਂ ਗਿਆ ਮੈਂ ਪ- ਪੈਲੀ ਵਾਹੁਣ ਰਾਜਿਆਂ ਨੇ। ਹੈਂ,
ਦੋ ਫਰੀਦਕੋਟ ਕਬੱਡੀ ਹੋਈ ਆ, ਬਲਾਕਾਂ ਦੀ ਕਬੱਡੀ ਹੋਈ ਆ ਤੋਂ ਫਰੀਦਕੋਟ ਜ਼ਿਲ੍ਹਿਆਂ ਦੀ।
ਆਹੋ ਆਹੋ। ਨਾ।
ਉਦੋਂ ਬੂਟੇ ਨੂੰ ਇੱਥੇ ਲਗਾਈ, ਆਪਣੇ ਪਿੰਡ ਕਿਤੇ ਖੇਡਣ ਚਲੇ, ਲੰਡੇ ਹੀ ਖੇਡਣ ਚੱਲਿਆ ਸੀ।
ਹਾਂ
ਉਦੋਂ ਲੰਡੇ ਖੇਡਣ ਚੱਲੇ ਤੇ ਸਰਪੰਚ ਨੂੰ ਆਂਦੇ ਵੀ ਸਾਨੂੰ ਦਿਓ ਬੂਟਾ।
ਹਾਂ।
ਤੇ ਉਹਨੇ ਫਿਰ ਬੂਟਾ ਆਂਦਾ ਚੱਲ ਚੱਲ ਤੂੰ ਜਾਵੜਾ ਯਾਰ, ਹੁਣ ਆਏ ਆ ਬਗਾਨੇ ਪਿੰਡ ਮੋੜੀਏ ਕਿਵੇਂ, ਚੱਲ ਜਾਵੜਾ ਕੋਈ ਨਹੀਂ, ਸਾਡੀ ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ ਕਬੱਡੀ 'ਚ।
ਆ ਨਹੀਂ, ਤੈਨੂੰ ਵੀ ਪਤਾ ਹੋਊਗਾ, ਤੈਨੂੰ ਤੈਨੂੰ ਵੀ ਪਤਾ ਹੋਊਗਾ ਇਹ ਜਿਹੜਾ ਆਪਣਾ ਦਰਸ਼ਨ ਹੈ ਜੇ ਆਪਣਾ ਤੇ ਮਿੰਦਰ, ਉਹ ਉਹ- ਉਹਦਾ ਬੜਾ ਪਤਾ, ਉਹਦਾ ਵੀ ਇਹ, ਇਹ ਜੀਤ ਵਰਿਆਂ ਵਾਲਾ ਤੇ ਆਪਣਾ ਇਹ ਭ- ਭਲਵਾਨ ਆਪਣਾ ਤਲੇ ਵਾਲਾ ਤੇ ਇਹ ਇਹ ਲੈਣ ਆਏ ਸੀਗੇ।
ਦਰਸ਼ਨ ਹੋਣਾ ਫਿਰ ਇਵੇਂ ਆ ਕੇ ਫਿਰ ਇਹਦੇ ਗੰਡੀ ਨੇ ਬਹੁਤ ਖੇਡਿਆ, ਅਸੀਂ ਜਾਂਦੇ ਸੀ ਨਾ ਵੇਖਣ। ਹਾਂ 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 ਹਾਂ, ਧੱਲੇ ਵਾਲੇ ਆਏ ਸੀ ਲੈਣ।
ਲੇਗਾ ਮਹਿਤਾ ਜਿਹੜਾ ਬੀਜੀ ਸੀ।
ਤੇ ਦੱਸਦੇ ਆ ਵੀ ਜ- ਦੱਸਦੇ ਆ ਵੀ ਉਧਰੋਂ ਢਾਂਡੀ ਕੋਲੋਂ ਵੀ ਨਿਕਲ ਜਾਂਦਾ ਸੀ, ਢਾਂਡੀ ਤੋਂ ਉਧਰੋਂ ਰੱਖ ਲੈਂਦੇ ਤੇ ਕਾਰੀ ਚਰਾ ਕੇ ਚੱਲੀ ਗਿਆ ਮੈਚ।
ਹਾਂ,
ਤੇ ਸਰਦਾਰ ਜੀ ਦੇ ਫਿਰ ਇਹ ਆਂਦਾ ਨਾ ਦੂਜਾ ਕਿਤੇ ਢਾਂਡੀ ਆਂਦਾ ਅਖੇ ਜ- ਅੱਜ ਜਵਾਕ ਜਿਹਾ ਲੈ ਆਏ ਆ ਅਖੇ ਤੇ
ਤਾਂ ਨਹੀਂ ਨਹੀਂ ਨਹੀਂ, ਢਾਂਡੀਆਂ ਦਾ ਜਵਾਕ ਜਿਹਾ ਲੈ ਇਹ ਕਰੂਗਾ। ਉਹ ਉਹਨਾਂ ਨੂੰ ਛੱਡ ਕੇ ਤਾਂ ਵੇਖ, ਉਹਨਾਂ ਦੇ ਸੱਤ ਪੁਆਇੰਟ ਹੋ ਗਏ, ਇਹਨਾਂ ਦੀ ਜ਼ੀਰੋ ਸੀ।
ਇਹੀ ਕਰੂਗਾ। ਆ ਛੱਡ ਕੇ ਵੇਖ। ਹਾਂ, ਜ਼ੀਰੋ ਸੀ।
ਤੇ ਉਹ ਆਂਦਾ ਹੁਣ ਛੱਡ ਕੇ, ਜੀਤ ਵਰਿਆਂ ਵਾਲੇ ਨੇ ਆਖਿਆ ਹੁਣ ਛੱਡ ਕੇ, ਆਂਦਾ ਛੱਡ ਦੇ।
ਛੱਡ ਕੇ ਛੱਡ ਦੇ।
ਤੇ ਉਹ ਆਂਦਾ ਫਿਰ ਹੁਣ ਜੇ ਛੱਡਣਾ ਤਾਂ ਆਂਦਾ ਹੁਣ ਮੈਨੂੰ ਮੇਰੇ ਆਖੇ ਲੱਗਿਆ ਜੇ।
ਹਾਂ ਬਈ ਰੱਖੇ।
ਫਿਰ ਗਿਆ ਰੇਡ, ਇਹਨੇ ਮਾਰਿਆ ਬੰਦਾ ਚਲਾ ਕੇ ਦਾਇਰਿਓਂ ਬਾਹਰ ਸੜਤਾ, ਬੜਾ ਗਰਮੀ 'ਚ ਗਿਆ।
ਹਾਂ, ਆਏ ਮੁੱਕਾ ਜਿਹੜਾ ਬੜਾ
ਤੇ ਮੁੜ ਕੇ ਫਿਰ ਸਿੱਧਾ ਹੀ ਫੜਾਈ ਉੱਠ ਗਿਆ ਜੀਤ ਉਹਨਾਂ ਕੋਲੇ, ਆਂਦਾ ਮੈਂ ਫੜੂੰਗਾ ਤੁਸੀਂ ਨਾ ਫੜੋ।
ਜਾ ਕੇ ਮੈਂ ਪ- ਪਾਸੇ ਤੋਂ ਲਗਾਤਾਰ ਲਏ।
ਫਿਰ ਸੱਤ ਪੁਆਇੰਟ ਲਗਾਤਾਰ ਲਏ ਇਕੱਲੇ ਨੇ।
ਦੋਨੇ ਪਾਸਿਆਂ ਤੋਂ।
ਦੋਨੇ ਪਾਸਿਆਂ ਤੋਂ ਸੱਤ ਪੁਆਇੰਟ ਲਗਾਤਾਰ ਲਏ ਸੀ ਇਹਨੇ।
ਹਾਂ ਹਾਂ ਤੇ ਹਾਂ ਤੇ ਦਾਦੇ ਤੇ ਦਾਦੇ ਜੀਤ ਨਹੀਂ, ਤੇ ਦਾਦੇ ਢਾਂਡੀ ਨੇ ਫਿਰ ਕੀਤਾ ਨਾ ਦਾਦੇ, ਮੈਂ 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 ਆਪਾਂ ਸੁਣੀ ਗੱਲ ਕਰਦੇ ਆ ਵੀ ਦਾਦੇ ਕੁਛੜ ਚਾ ਕੇ ਵੀ ਦਾਇਰੇ ਦੇ ਕੀੜੇ ਕੀੜਾ ਦਿੱਤਾ ਗਿਆ ਤੇ ਇਹਨੂੰ ਦੂਜਾ ਕਿਉਂ ਇਹ ਉਹਨਾਂ ਨਾਲੋਂ ਜਵਾਕ ਸੀ ਛੋਟਾ ਸੀ ਇਹ
ਮੁੜ ਕੇ ਕਹਿੰਦੇ ਆਹ ਕਿੱਥੋਂ ਬੁਲਾ ਇਹਨਾਂ ਨੇ ਰੋਕੀ ਰੱਖੀ। ਮੁੜ ਕੇ ਇਹਨੇ ਢਾਂਡੀ ਨੂੰ ਬਹੁਤ ਗਾਲਾਂ ਕੱਢੀਆਂ, ਗਰਾਊਂਡ 'ਚ ਉੱਚੀ ਗਾਲ ਕੱਢ ਕੇ ਜਾਂਦਾ ਆ ਚੱਲਿਆ ਜਵਾਈ ਤੇਰਾ ਰੇਡ ਪਾਉਣ। ਹੂੰ ਗੇੜੇ ਦਿੱਤਾ ਹੀ। ਹਾਂ,
ਕੌਣ?
ਇਹ ਬੂਟਾ ਬੂਟਾ
ਬੂਟਾ, ਅੱਛਾ।
ਬੂਟਾ ਉਹ ਆਂਦਾ, ਉਹ ਆਂਦਾ ਢਾਂਡੀ ਨੂੰ ਤਾਂ ਕਹਿੰਦਾ ਜਵਾਈ ਚੱਲਿਆ ਤੁਹਾਡਾ ਕੌਡੀ ਪਾਉਣ, ਆ ਜਵਾਈ ਚੱਲਿਆ ਤੁਹਾਡਾ ਕੌਡੀ ਪਾਉਣ, ਰੋਕ ਕੇ ਵਿਖਾਇਓ ਕੋਈ, ਤੁਸੀਂ ਵੀ ਸਾਰੇ ਉੱਠ ਜਾਓ ਉੱਧਰ।
ਛੋਟਾ ਸੀ ਤੇ ਦਾਦੇ ਕੁਛੜ ਚਾ ਕੇ ਇਹਨੇ ਜਵਾਬ ਦਿੱਤਾ ਮੋਢਿਆਂ ਤੇ ਪਾ ਕੇ ਆ ਵੀ ਆ ਆ ਆ ਜਿੱਤ ਕੇ, ਹਾਂ ਵੀ ਆ ਚੱਲਿਆ ਆ ਅੱਜ। ਦਾਦੇ ਢਾਂਡੀ ਨੇ ਫਿਰ ਕਿਹਾ ਵੀ ਆ ਆ ਜਿੱਤ ਕੇ ਚੱਲਿਆ ਸਾਨੂੰ ਅਖੇ ਆ ਆ ਆ
ਹੂੰ
ਇਹ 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 ਨਾਈਆਂ ਦਾ ਮੁੰਡਾ ਸੀ ਬੂਟਾ?
ਸਾਡਾ ਮੁੰਡਾ ਨਹੀਂ, ਬੂਟਾ ਨਾਈਆਂ ਦਾ
ਬੂਟਾ ਨਾਈਆਂ ਖੈਰੂ ਦਾ
ਖੈਰੂ
ਮੁੰਡਾ,
ਮੁੰਡਾ ਸੀ,
ਕਾ ਹੀ ਯਾਰ, ਖੈਰੂ ਕਾ
ਅੱਛਾ।
ਨਾਈਆਂ ਦਾ ਮੁੰਡਾ, ਹਾਂ ਮੁਸ਼ੀ
ਬੂਸ਼ੀ ਦਾ ਭਰਾ ਸੀ ਵੱਡਾ,
ਮੂਸੀ ਦਾ ਭਰਾ ਸੀ ਖੈਰੂ
ਦਾ ਭਰਾ,
ਫੌਜ ਦੇ ਵਿੱਚ ਸੀਗਾ।
ਕਾ।
ਖੈਰੂ ਦਾ ਮੁੰਡਾ, ਹਾਂ ਖੈਰੂ ਦਾ ਮੁੰਡਾ,
ਜਦੋਂ ਅ, ਬੂਟਾ ਮਰ ਗਿਆ ਨਾ, ਖੈਰੂ ਹੋਣੀ ਵੀ ਬਸ ਹੋ ਗਈ।
ਬਸ ਉਦੋਂ ਹੀ ਬਾਤ ਹੋ ਗਈ ਆ।
ਆ ਖੈਰੂ ਦਾ ਮੁੰਡਾ।
ਹਾਂ, ਉਦੋਂ ਆ ਨਾ ਮੋਬਾਈਲ ਸੀਗਾ,
ਤੇ ਇਹਦੀ ਝਾਲ ਤੇ ਮਿਹਨਤ
ਹੂੰ
ਉਦੋਂ ਆ ਨੰਬਰ ਹੀ ਆਉਂਦੇ ਹੁੰਦੇ ਸੀਗੇ।
ਮਿਹਨਤ ਵਾਲੀ ਸੀ, ਬੱਕਰਾ ਦਿੰਦਾ ਸੀ ਹਰ
ਨੇ ਕੁਛ ਨਹੀਂ ਆਉਂਦਾ ਹੁੰਦਾ ਸੀ,
ਨਹੀਂ ਨਹੀਂ,
ਸਾਲ ਇਹਨੂੰ ਬਣਾ ਕੇ,
ਲੰਦਾ ਹੀ ਆਉਂਦਾ ਆਉਂਦਾ ਜਾਂਦਾ ਸੀ।
ਮਿਲਟਰੀ ਚੋਂ ਨੰਬਰ ਹੀ ਆਉਂਦੇ ਸੀ ਉਦੋਂ।
ਹਾਂ ਖੈਰੂ ਬੱਕਰਾ ਬਣਾ ਕੇ ਦਿੰਦਾ ਸੀਗਾ।
ਹਾਂ, ਹਰੇਕ ਸਾਲ ਬੱਕਰਾ ਹੁੰਦਾ ਸੀ ਦੋ ਦੋ।
ਹਾਂ ਬਹੁਤ ਵਧੀਆ।